ਦੋਸਤੋ, ਆਪ ਜੀ ਜਿਹੜਾ ਫਰੂਟ ਦੇ ਬਿਲਕੁਲ ਜੰਗਲ ਦੇ ਸਿਸਟਮ ਨਾਲ ਹੀ ਖੇਤ ਚ ਲਾਇਆ ਹੋਇਆ, ਮਤਲਬ ਕੋਈ ਸਾਂਭ ਸੰਭਾਲ ਨਹੀਂ ਕੀਤੀ, ਪਾਣੀ ਪੂਣੀ ਵੀ ਜਿਹੜਾ ਬਾਰਸਾਂ ਦੇ ਲੱਗਿਆ, ਪਰ ਫਰੂਟ ਬਹੁਤ ਸਾਰਾ ਤੋੜੀ ਵੀ ਜਾਂਦੇ ਆ। ਸੋ ਇਹ ਆਪਾਂ ਹੁਣ ਆਪ ਜੀ ਨੂੰ ਦਿਖਾਉਂਦੇ ਹਾਂ ਵੀ ਇਹਦਾ ਵਿੱਚੋਂ ਕਿਹੋ ਜਿਹਾ ਹੁੰਦਾ। ਆਹ ਦੇਖੋ, ਵਿੱਚੋਂ ਦੇਖੋ ਇਹੋ ਜਿਹਾ ਨਿਕਲਦਾ ਤੇ ਖਾਣ ਨੂੰ ਬੜਾ ਸਵਾਦ ਹੁੰਦਾ। ਸੋ ਇਹ ਆਪਣੇ ਦੇਸੀ ਕੁਦਰਤੀ ਖੇਤੀ 'ਚ ਹੋ ਜਾਂਦੇ ਨੇ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੋਂ ਮਿਲ ਜਾਂਦੇ ਨੇ, ਨਰਸਰੀਆਂ ਤੋਂ ਵੀ ਮਿਲ ਜਾਂਦੇ ਨੇ ਤੇ ਕਾਫੀ ਜ਼ਿਆਦਾ ਦਾ ਪ੍ਰਚਲਨ ਆ। ਤੇ ਵਿੱਚੋਂ ਦੇਖੋ ਕਿੰਨਾ ਸ਼ਾਨਦਾਰ ਰੰਗ ਨਿਕਲਿਆ ਤੇ ਬੀਜ ਇਹਦੇ ਵਿੱਚ ਮੇਰੇ ਹਿਸਾਬ ਨਾਲ ਇੱਕੇ ਆ ਜਿਹੜਾ ਆਪਾਂ ਨੇ ਆਹ ਵੱਢਿਆ ਗਿਆ, ਤੇ ਰਸ ਵੀ ਕਾਫੀ ਜ਼ਿਆਦਾ ਹੁੰਦਾ। ਸੋ ਇਸ ਤਰ੍ਹਾਂ ਆਪਾਂ ਕੁਦਰਤੀ ਖੇਤੀ ਵਿੱਚ ਵੀ ਉਹ ਬੂਟੇ ਉਗਾ ਸਕਦੇ ਹਾਂ ਜਿਨ੍ਹਾਂ ਨੂੰ ਵੱਧ ਸਾਂਭ ਸੰਭਾਲ ਦੀ ਲੋੜ ਹੈ। ਤੇ ਇਹਦਾ ਛਿਲਕ ਵੀ ਕਾਫੀ ਮੋਟਾ ਹੈ ਤੇ ਤੁਸੀਂ ਰਸ ਦੀ ਚਮਕ ਦੇਖੋ ਤੇ ਇਹਦਾ ਸਵਾਦ ਵੀ ਵੱਖਰਾ। ਸੋ ਇਸ ਤਰ੍ਹਾਂ ਦੇ ਬੂਟੇ ਵੀ ਆਪਾਂ ਕੁਦਰਤੀ ਖੇਤੀ 'ਚ ਲਾ ਸਕਦੇ ਹਾਂ, ਜਿਹੜੇ ਆਪਣੇ ਭੋਜਨ ਨੂੰ ਵੀ ਵੱਖਰਾ ਬਣਾਉਂਦੇ ਨੇ ਤੇ ਦੇਖਣ ਨੂੰ ਵੀ ਸੋਹਣੇ ਲੱਗਦੇ। ਜਦੋਂ ਕੱਟ ਸਮਾਰ ਕੇ ਰੱਖਾਂਗੇ, ਫਾੜੀਆਂ ਛਿੱਲ ਕੇ, ਤਾਂ ਵੱਖਰਾ ਦੇਖਣ ਨੂੰ ਲੱਗਦਾ। ਆਪਾਂ ਚੀਰ ਕੇ ਊਂ ਦਿਖਾਤਾ ਵੀ ਇਹੋ ਜਿਹਾ ਹੁੰਦਾ। ਸੋ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।